ਦੇਖੋ, ਇਹ ਸਾਡੇ ਭਰਾ ਨੇ, ਪਰਿਵਾਰ ਨੇ ਸਾਡੇ। ਬਾਕੀ ਇਹ ਭਰਾ ਉਹ ਨੇ, ਇਹ ਹੈਗੇ ਆਈਟੀਆਈ ਵਾਲੇ ਟੀਚਰ ਤੇ ਇਹ ਸਾਡੇ ਭਰਾ ਸਕੂਲਾਂ 'ਚ ਪੜ੍ਹਾਉਂਦੇ ਆ। ਅੱਗੇ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਬੜੇ ਵੱਡੇ ਪੱਧਰ ਤੇ, ਜਿਵੇਂ ਬਾਰਾਂ ਹਜ਼ਾਰ ਸੱਤ ਸੌ ਟੀਚਰ ਹੀ ਇਹ ਉਸੇ ਕੈਟਾਗਰੀ ਚੋਂ ਮੇਰੇ ਭਰਾ, ਇਹਨਾਂ ਨੂੰ ਛੇ ਹਜ਼ਾਰ ਤੋਂ ਵਧਾ ਕੇ ਅਠਾਰਾਂ ਹਜ਼ਾਰ ਤਨਖਾਹ ਕੀਤੀ, ਜਿਨ੍ਹਾਂ ਦੀ ਦਸ ਗਿਆਰਾਂ ਸੀ ਉਹਨਾਂ ਦੀ ਤੇਈ ਹਜ਼ਾਰ ਰੁਪਈਆ ਤਨਖਾਹ ਕੀਤੀ। ਤੇ ਗਾਂਹ ਜਿਵੇਂ ਜਿਵੇਂ ਡੀਏ ਵਧਣੇ ਆ, ਉਸੇ ਹਿਸਾਬ ਨਾਲ ਇਹਨਾਂ ਦੀ ਤਨਖਾਹ ਵਧਣੀ। ਤੇ ਹੋਰ ਵੀ ਜਿਹੜੀਆਂ ਇਹਨਾਂ ਭਰਾਵਾਂ ਦੀਆਂ ਜੈਨੂਅਨ ਮੰਗਾਂ ਨੇ, ਉਹ ਮੰਗਾਂ ਆਪਾਂ ਸੀਐਮ ਸਾਹਿਬ ਤੱਕ ਪਹੁੰਚਾਵਾਂਗੇ ਤੇ ਉਹ ਹੱਲ ਵੀ ਹੋਣਗੀਆਂ ਜਿਹੜੀਆਂ ਜੈਨੂਅਨ ਮੰਗਾਂ। ਤੇ ਨਾਲ ਜਿਹੜੇ ਆ ਮੇਰੇ ਭਰਾ ਆਈਟੀਆਈ ਵਾਲੇ ਆ, ਇਹ ਕਹਿੰਦੇ ਵੀ ਸਾਡਾ ਜਿਹੜਾ ਕੇਡਰ ਆ ਉਹ ਬੀ ਕੈਟਾਗਰੀ ਦੇ ਵਿੱਚ ਆਉਂਦਾ ਤੇ ਜਿਹੜੀ ਕੰਟਰੈਕਟ ਤੋਂ ਰੈਗੂਲਰ ਹੋਣ ਦੀ ਪਾਲਿਸੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਈ ਆ, ਵੀ ਉਹਦੇ ਵਿੱਚ ਸਾਨੂੰ ਵੀ ਕਵਰ ਕੀਤਾ ਜਾਵੇ, ਜਿਹੜਾ ਦਸ ਸਾਲ ਕੰਟਰੈਕਟ ਤੇ ਕੰਮ ਕਰਦਾ ਉਹ ਰੈਗੂਲਰ ਹੋਵੇ। ਤੇ ਉਹਦੇ ਵਿੱਚ ਇਹ ਇਹਨਾਂ ਦੀ ਵੀ ਅਸੀਂ ਜਿਹੜੀ ਮੰਗ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਾਵਾਂਗੇ। ਸਾਡੇ ਭਰਾ ਨੇ, ਮੰਗਾਂ ਜਿਹੜੀਆਂ ਜੈਨੂਅਨ ਆ ਉਹ ਹੱਲ ਵੀ ਹੋਣਗੀਆਂ।
ਸਰ, ਕੀ ਕਾਰਨ ਹੈ ਕਿ ਜਿਹੜਾ ਸੀਐਮ ਤੋਂ ਲੈ ਕੇ ਹੁਣ ਤੱਕ ਇਹਨਾਂ ਕੋਲ ਪ੍ਰਸ਼ਾਸਨ ਨਹੀਂ ਪਹੁੰਚਿਆ ਹੈਗਾ ਜੀ?
ਨਹੀਂ, ਇਹ ਇਹ ਭਾਵੇਂ ਉੱਠ ਗਏ ਸਾਰੇ ਜਣੇ, ਤੇ ਇਹ ਨਹੀਂ ਵੀ ਹੁਣ ਇਹਨਾਂ ਧਰਨਾ ਲਾਇਆ, ਮੈਨੂੰ ਪਤਾ ਲੱਗ ਗਿਆ ਇਹ ਉੱਠ ਗਏ ਆ, ਪਰ ਫਿਰ ਵੀ ਜਦੋਂ ਮੈਂ ਉੱਥੋਂ ਸੀਐਮ ਸਾਹਿਬ ਦੇ ਪ੍ਰੋਗਰਾਮ ਤੋਂ ਫ੍ਰੀ ਹੋਇਆ, ਮੈਂ ਇਹਨਾਂ ਨੂੰ ਮਿਲਣਾ ਵੀ ਇਹਨਾਂ ਨੂੰ ਇਹ ਨਾ ਹੋਵੇ ਕਿ ਸਾਨੂੰ ਕੋਈ ਮਿਲਣ ਨਹੀਂ ਆਇਆ, ਵੀ ਇਹ ਸਾਡੇ ਭਰਾ ਆ।
ਮੁਹੱਲਾ ਕਲੀਨਿਕ।
ਬ- ਬੰਦਾ ਜਦੋਂ ਕਿਤੇ ਮਨ ਚ ਹੋਵੇ ਨਾ ਵੀ ਮੇ- ਮੇਰੀ ਗੱਲ ਕੋਈ ਸੁਣੇ, ਤੇ ਜੇ ਕੋਈ ਆਵੇ ਹੀ ਨਾ ਤੇ ਬੰਦੇ ਦਾ ਦਿਲ ਟੁੱਟਦਾ ਵੀ ਯਾਰ ਅਸੀਂ ਤੇ ਸਾਰਾ ਦਿਨ ਬੈਠੇ ਰਹੇ ਆ, ਸਾਨੂੰ ਕੋਈ ਮਿਲਣ, ਸਾਨੂੰ ਕੋਈ ਸੁਣਨ ਨਹੀਂ ਆਇਆ। ਮੈਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਨੇ ਧਰਨਾ ਸਮਾਪਤ ਕਰਤਾ, ਇਹ ਚੱਲੇ ਆ। ਮੈਂ ਫਿਰ ਵੀ ਚੇਚਾ ਗੱਡੀਆਂ ਉੱਥੇ ਸਾਡੀਆਂ ਪਿੱਛੇ ਰੋਕੀਆਂ, ਮੈਂ ਕਿਲੋਮੀਟਰ ਤੁਰ ਕੇ ਆਇਆ ਇਹਨਾਂ ਕੋਲ ਵੀ ਮੈਂ ਮਿਲ ਕੇ ਆਉਣਾ ਆਪਦੇ ਭਰਾਵਾਂ ਨੂੰ, ਵੀ ਇਹਨਾਂ ਦੇ ਦਿਲ 'ਚ ਇਹ ਨਾ ਰਹਿ ਜੇ ਗੱਲ ਵੀ ਅਸੀਂ ਮਿਲਣ ਨਹੀਂ ਗਏ ਤੇ ਸਾਨੂੰ ਕੋਈ ਮਿਲਿਆ ਹੀ ਨਹੀਂ।
ਸਰ, ਜਿਵੇਂ ਕਿ
ਬਾਪੂ ਸਾਹਿਬ, ਲਗਾਤਾਰ ਤੁਸੀਂ ਪਹੁੰਚਦੇ ਹੋ, ਪਹੁੰਚ ਤੁਹਾਡੀ ਹੁੰਦੀ ਹੈ, ਲੇਕਿਨ ਅਧਿਆਪਕਾਂ ਵੱਲੋਂ ਵੀ ਲਗਾਤਾਰ ਇਸ ਤਰੀਕੇ ਨਾਲ ਧਰਨੇ ਦਿੱਤੇ ਜਾ ਰਹੇ ਜ਼ਿਮਨੀ ਚੋਣ ਦੇ ਵਿੱਚ, ਲੱਗਦਾ ਨਹੀਂ ਕਿ ਸ਼ਹਿਰ ਵਾਸੀਆਂ ਤੇ ਮਾੜਾ ਪ੍ਰਭਾਵ ਪੈ ਰਿਹਾ ਜੀ?
ਮੁਹੱਲਾ ਕਲੀਨਿਕ।
ਕੋਈ ਦੱਸਾਂ ਕੀ ਆ, ਕਿਸੇ ਨੂੰ ਭੈਣ ਭਰਾ ਨੂੰ ਜਿਹੜੇ ਰਾਹਗੀਰ ਆ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਰਾਹ ਨਹੀਂ ਬੰਦ ਕਰਨੇ ਚਾਹੀਦੇ। ਜੇ ਕੋਈ ਜੈਨੂਅਨ ਮੰਗ ਆ ਯਾਰ, ਸਾਡੇ ਦਫ਼ਤਰ ਆ ਜਾਓ, ਸਾਡੇ ਦਫ਼ਤਰ 'ਚ ਬਹਿ ਜਾਓ, ਇਸ ਤਰ੍ਹਾਂ ਰਾਹ ਨਹੀਂ ਬੰਦ ਕਰਨਾ ਚਾਹੀਦਾ। ਹੋ ਸਕਦਾ ਕਿਸੇ ਦਾ ਕੋਈ ਜੀ ਬਿਮਾਰ ਹੋਵੇ ਬਜ਼ੁਰਗ, ਤੇ ਜੇ ਆਪਾਂ ਰਾਹ ਬੰਦ ਕਰ ਦਈਏ ਤੇ ਬਾਈ ਚਾਂਸ ਅਣਹੋਣੀ ਹੋ ਜੇ ਤੇ ਉਹਦਾ ਫਿਰ ਕੌਣ ਦੇਣਦਾਰ ਆ? ਇਹ ਨਹੀਂ ਕਰਨਾ ਚਾਹੀਦਾ। ਜੇ ਕੋਈ ਨਹੀਂ ਹੱਲ ਹੁੰਦਾ ਮਸਲਾ, ਸਾਡੇ ਦਫ਼ਤਰ ਆ ਕੇ ਬਹਿ ਜਾਣ, ਸਾਡੇ ਘਰ ਦੇ ਬੂਹੇ ਅੱਗੇ ਬਹਿ ਜਾਣ। ਗੱਲ ਤੇ ਅਸੀਂ ਸੋਹਣੀ ਲੈਣੀ ਹੁੰਦੀ ਆ।
ਸਰ,
ਠੀਕ ਹੈ।
ਇੱਕ ਮਿੰਟ ਸਰ।
ਆਮ।